47 ਜਾਲੀ ਪਾਸਪੋਰਟ ਲੈ ਕੇ Gangster ਵਿਦੇਸ਼ ਭੱਜ ਗਏ ਨੇ ਤੇ ਇਹਨਾਂ ਦੀ ਜਾਂਚ ਰਿਪੋਰਟ ਉਹ NIA ਨੂੰ ਦੇ ਦਿੱਤੀ ਗਈ ਹੈ।
ਇਹਦੇ ਵਿੱਚ ਏਰੀਆ ਕਿਹੜਾ ਕਿਹੜਾ ਆਉਂਦਾ ਹੈ? ਮੋਹਾਲੀ, ਲੁਧਿਆਣਾ, ਜਲੰਧਰ, ਪਟਿਆਲਾ, ਅੰਮ੍ਰਿਤਸਰ, ਇਹਨਾਂ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਕੰਪਨੀਆਂ ਨੇ ਉਹਨਾਂ ਤੇ ਕਾਫੀ ਗਾਜ ਡਿੱਗ ਸਕਦੀ ਹੈ। ਗ੍ਰਹਿ ਮੰਤਰਾਲਾ ਇਹ ਉਹਦੀ ਸੂਚਨਾ ਦੇ ਮੁਤਾਬਕ ਹੈ ਕਿ 47 Gangster ਨਾਂ ਬਦਲ ਕੇ ਜਾਲੀ ਪਾਸਪੋਰਟ ਬਣਾ ਕੇ ਦੂਜੇ ਦੇਸ਼ਾਂ ਦੇ ਵਿੱਚ ਚਲੇ ਗਏ ਨੇ।
ਗੈਂਗਸਟਰਾਂ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਗੈਂਗਸਟਰਾਂ ਨੂੰ ਨੱਥ ਪਾ ਰਹੀ ਹੈ ਪੰਜਾਬ ਦੇ ਵਿੱਚ, ਉੱਥੇ ਢਿੱਲੋਂ ਸਾਹਿਬ ਇੱਕ ਖਬਰ ਸਾਹਮਣੇ ਆਈ ਹੈ, ਕਹਿੰਦੇ 47 ਜਾਲੀ ਪਾਸਪੋਰਟ ਲੈ ਕੇ Gangster ਵਿਦੇਸ਼ ਭੱਜ ਗਏ ਨੇ ਤੇ ਇਹਨਾਂ ਦੀ ਜਾਂਚ ਰਿਪੋਰਟ ਉਹ NIA ਨੂੰ ਦੇ ਦਿੱਤੀ ਗਈ ਹੈ ਜੀ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਇਹਦੇ ਵਿੱਚ ਏਰੀਆ ਕਿਹੜਾ ਕਿਹੜਾ ਆਉਂਦਾ ਹੈ? ਮੋਹਾਲੀ, ਲੁਧਿਆਣਾ, ਜਲੰਧਰ, ਪਟਿਆਲਾ, ਅੰਮ੍ਰਿਤਸਰ, ਇਹਨਾਂ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਕੰਪਨੀਆਂ ਨੇ ਉਹਨਾਂ ਤੇ ਕਾਫੀ ਗਾਜ ਡਿੱਗ ਸਕਦੀ ਹੈ। ਜਿਹੜਾ ਗ੍ਰਹਿ ਮੰਤਰਾਲਾ ਹੈ ਇਹ ਉਹਦੀ ਸੂਚਨਾ ਦੇ ਮੁਤਾਬਕ ਹੈ ਕਿ 47 Gangster ਨਾਂ ਬਦਲ ਕੇ ਜਾਲੀ ਪਾਸਪੋਰਟ ਬਣਾ ਕੇ ਦੂਜੇ ਦੇਸ਼ਾਂ ਦੇ ਵਿੱਚ ਚਲੇ ਗਏ ਨੇ। ਸੋ ਇਹ ਚੀਜ਼ ਅਜਿਹੀ ਹੈ ਜਿਹਦੇ ਤਹਿਤ 47 ਕਿਹੜੇ ਕਿਹੜੇ ਹੈ? ਸਤਿੰਦਰਜੀਤ ਸਿੰਘ ਗੋਲਡੀ ਬਰਾੜ, ਇਹ USA ਦੱਸ ਰਹੇ ਨੇ
ਜੀ।
ਇਸੇ ਤਰ੍ਹਾਂ ਅਨਮੋਲ ਬਿਸ਼ਨੋਈ, ਇਹ ਵੀ USA, US, Harjot Gill US, Damanjeet US, Sardool Singh ਉਰਫ ਸੁੱਖਾ ਕੈਨੇਡਾ, ਭੁਪਿੰਦਰ ਸਿੰਘ ਉਰਫ ਬਾਬਾ, ਸਤਵੀਰ ਸਿੰਘ ਉਰਫ ਸੈਮ, ਲਖਵੀਰ ਸਿੰਘ ਲੰਡਾ, ਅਰਸ਼ਦੀਪ ਸਿੰਘ ਡੱਲਾ, ਚਰਨਜੀਤ ਸਿੰਘ ਰਿੰਕੂ, ਇਸੇ ਤਰ੍ਹਾਂ ਰਮਨਜੀਤ ਉਰਫ ਜੱਜ, ਇਸੇ ਤਰ੍ਹਾਂ ਗਗਨਦੀਪ ਗਗਨਾ ਹਠੂਰ, ਇਹ ਕੈਨੇਡਾ 'ਚ ਨੇ। ਇਸੇ ਤਰ੍ਹਾਂ ਬਿਕਰਮਜੀਤ ਸਿੰਘ ਬਰਾੜ, ਇਹ ਯੂਰਪ, ਰੋਹਿਤ ਗਦਾਰਾ ਯੂਰਪ, ਗੌਰਵ ਪਟਿਆਲ ਉਰਫ ਲੱਕੀ, ਇਹ ਅਰਮੀਨੀਆ 'ਚ, Sachin Thapan Azerbaijan, Jagjit Singh Malaysia, Rakesh Kumar Brazil, Sandeep Grewal ਉਰਫ ਬਿੱਲਾ ਇੰਡੋਨੇਸ਼ੀਆ, ਮਨਪ੍ਰੀਤ ਸਿੰਘ ਉਰਫ ਪੀਟਾ, ਇਹ ਫਿਲਪੀਨਜ਼, ਸਰਪ੍ਰੀਤ ਉਰਫ ਹੈਰੀ ਚੱਢਾ ਜਰਮਨੀ, ਗੁਰਜੰਟ ਆਸਟ੍ਰੇਲੀਆ, ਰਮਨਜੀਤ ਉਰਫ ਰੋਮੀ ਹਾਂਗਕਾਂਗ ਅਤੇ ਸੁਖਪ੍ਰੀਤ ਸਿੰਘ ਧੁੰਨੀਕੇ ਇਹ ਕੈਨੇਡਾ ਦੇ ਵਿੱਚ ਹੈ। ਇਹਨਾਂ ਸਾਰਿਆਂ ਨੇ ਜਾਲੀ ਪਾਸਪੋਰਟ ਬਣਾਏ, ਫਰਜ਼ੀ ਨਾਵਾਂ ਦੇ ਉੱਤੇ ਨੇਪਾਲ ਦੇ ਰਸਤਿਓਂ ਉੱਥੋਂ ਤੱਕ ਪਹੁੰਚ ਗਏ ਤੇ ਫਿਰ ਇਹਨਾਂ ਦੇ ਪਾਸਪੋਰਟ ਬਣੇ ਕਿਵੇਂ?
ਜੀ।
ਗਵਾਹੀ ਕਿਹਨੇ ਦਿੱਤੀ? ਕਿ NIA ਜਾਂ ਪੰਜਾਬ ਦੀ Police ਨੇ ਉਹਨਾਂ ਲੋਕਾਂ ਨੂੰ ਲੈ ਆਂਦਾ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਦੀਆਂ ਗਵਾਹੀਆਂ ਦਿੱਤੀਆਂ ਸੀ? ਸੋ ਮੈਂ ਇਹ ਸਮਝਦਾ ਇਹਨਾਂ ਮਾਮਲਿਆਂ ਦੇ ਵਿੱਚ ਨੇਪਾਲ ਤੇ ਜਿੰਨੀਆਂ ਇਮੀਗ੍ਰੇਸ਼ਨ ਕੰਪਨੀਆਂ ਨੇ ਇਹਨਾਂ ਦੇ ਖਿਲਾਫ ਕਾਰਵਾਈ ਲਈ ਪੰਜਾਬ ਦੀ Police ਤੇ NIA ਸਾਂਝਾ ਆਪਰੇਸ਼ਨ ਚਲਾਉਣਗੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।